ਅਰਦਾਸ ਵਿੱਚ ਇੰਨੀ ਵੱਡੀ ਤਾਕਤ ਏ, ਤੁਸੀਂ ਇਕੱਲੇ ਨਹੀਂ ਖਲੋਂਦੇ। ਤੁਹਾਡੀ ਅਰਦਾਸ 10 ਗੁਰੂ ਸਾਹਿਬ ਨੇ, ਚਾਰ ਸਾਹਿਬਜ਼ਾਦੇ ਨੇ, ਪੰਜ ਪਿਆਰੇ ਨੇ, 40 ਮੁਕਤੇ ਨੇ, ਸ਼ਹੀਦ ਨੇ, ਮੁਰੀਦ ਨੇ, ਹਠੀ ਨੇ, ਜਪੀ ਨੇ, ਬੰਦਗੀ ਕਰਨ ਵਾਲੇ ਨੇ। ਸਿੱਖ ਕੱਲਾ ਕਦੀ ਅਰਦਾਸ ਨਹੀਂ ਕਰਦਾ ਇੰਨੀ। ਜਦੋਂ ਅਸੀਂ ਪਾਠ ਕਰ ਰਹੇ ਹਾਂ, ਜਿਹੜੀ ਅਰਜ਼ ਕਰਨ ਲੱਗਾ ਕਿ ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਕਹਿੰਦੇ ਸਭ ਤੋਂ ਪਹਿਲਾਂ ਉਸ ਪਰਮ ਸ਼ਕਤੀ ਨੂੰ, ਭਾਈ ਕਾਹਨ ਸਿੰਘ ਨਾਭਾ ਨੇ ਇਹੀ ਅਰਥ ਕੀਤਾ, ਪਰਮ ਸ਼ਕਤੀ ਨੂੰ, ਅਕਾਲ ਪੁਰਖ ਨੂੰ ਅਸੀਂ ਧਿਆਉਣਾ ਹੈ। ਮੈਂ ਧਿਆਉਣਾ ਕਿਸ ਨੂੰ? ਗੁਰੂ ਨਾਨਕ ਲਈਂ ਧਿਆਏ। ਫਿਰ ਜੀ ਤਿੰਨ ਪਾਤਸ਼ਾਹੀਆਂ ਦਾ ਜ਼ਿਕਰ ਹੈ, ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਗੁਰੂ ਨਾਨਕ ਸਾਹਿਬ ਜੀ ਲਈ ਧਿਆਉਂਦਾ ਹਾਂ। ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ, ਗੁਰੂ ਰਾਮਦਾਸ, ਉਹਨਾਂ ਤੋਂ ਸਹਾਇਤਾ ਮੰਗਨੇ ਆਂ। ਅੱਗੇ ਜੀ ਤਿੰਨ ਪਾਤਸ਼ਾਹੀਆਂ ਦੇ ਫਿਰ ਨਾਮ, ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਏ। ਗੁਰੂ ਅਰਜਨ ਦੇਵ ਜੀ ਨੂੰ, ਗੁਰੂ ਹਰਗੋਬਿੰਦ ਸਾਹਿਬ ਨੂੰ ਤੇ ਸਤਿਗੁਰੂ ਗੁਰੂ ਹਰਿ ਰਾਏ ਸਾਹਿਬ ਨੂੰ ਮੈਂ ਸਿਮਰਨਾ ਵਾਂ। ਅੱਗੇ ਹੈ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਉਸ ਤੋਂ ਅੱਗੇ ਹੈ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਫਿਰ ਉਹਦੇ ਲਫ਼ਜ਼ ਆਪਾਂ ਦੁਹਰਾ ਲਈਏ। ਗੁਰੂ ਨਾਨਕ ਸਾਹਿਬ ਲਈ ਧਿਆਏ ਹੈ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਤੇ ਗੁਰੂ ਰਾਮਦਾਸ ਸਹਾਇ ਹੈ। ਗੁਰੂ ਅਰਜਨ ਦੇਵ, ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਿਰਾਏ ਸਾਹਿਬ ਸਿਮਰੋ ਹੈ। ਸ਼੍ਰੀ ਹਰਿਕ੍ਰਿਸ਼ਨ ਲਈ ਧਿਆਈਐ ਵੀ ਹੈ ਤੇ ਡਿਠੈ ਵੀ ਹੈ। ਦੇਖੋ, ਇੱਕ ਤੁਕ ਪੂਰੀ ਹੈ, ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਫਿਰ ਗੁਰੂ ਤੇਗ ਬਹਾਦਰ ਸਾਹਿਬ ਲਈ ਹੈ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ। ਅੱਗੇ ਸਭ ਥਾਈਂ ਹੋਏ ਸਹਾਇ। ਇਸ ਪੌੜੀ ਤੋਂ ਬਾਅਦ ਫਿਰ ਪੰਥ ਨੇ ਇਹਦੇ ਨਾਲ ਮਿਲਦੇ ਹੋਏ ਸਤਰਾਂ ਲਿਖੀਆਂ। ਉਹ ਜਿਹੜੇ ਅਗਲੀਆਂ ਤੁਕਾਂ ਨੇ, ਉਹ ਗੁਰੂ ਗੋਬਿੰਦ ਸਿੰਘ ਜੀ ਦੀਆਂ ਨਹੀਂ। ਅੱਗੇ ਹੈ ਦਸਵਾਂ ਪਾਤਸ਼ਾਹ। ਕਈ ਸਿੰਘ ਭਾਵਨਾ ਨਾਲ ਦਸਵੇਂ ਪਾਤਸ਼ਾਹ ਕਹਿੰਦੇ ਆ। ਮੈਂ ਫਿਰ ਬੇਨਤੀ ਕਰਾਂਗਾ, ਕਿਉਂਕਿ ਲਫ਼ਜ਼ ਪੰਥ ਨੇ ਪਾਏ ਨੇ, ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਇਸ ਗੱਲ ਨੂੰ ਧਿਆਨ ਨਾਲ ਸੁਣਿਓ। ਸਿੰਘਾਂ ਦਾ ਸਾਹਿਬ, ਹੁਣ ਤਾਂ ਚਲੋ ਸਾਡਾ ਪ੍ਰਚਲਿਤ ਹੈ ਨਾ ਜੀ, ਸਿੰਘ ਸਾਹਿਬ ਜੀ, ਹੈ ਨਾ। ਸਭ ਤੋਂ ਪਹਿਲਾਂ ਸਿੰਘਾਂ ਦਾ ਸਾਹਿਬ ਕੌਣ ਹੈ ਜੀ? ਸਿੰਘਾਂ ਦਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਹੈ। ਇਸੇ ਕਰਕੇ ਸ਼ਬਦ ਲਿਖਿਆ, ਦਸਾਂ ਪਾਤਸ਼ਾਹੀਆਂ ਦੀ ਜੋਤ, ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਹੁਣ ਦਸਾਂ ਪਾਤਸ਼ਾਹੀਆਂ ਦਾ ਮੰਗਲ ਹੋ ਗਿਆ। ਹੁਣ ਅੱਗੇ ਜਿਸ ਸਤਿਗੁਰੂ ਨੂੰ ਅਸੀਂ ਮੱਥਾ ਟੇਕਨੇ ਆਂ, ਉੱਥੇ ਲਿਖਿਆ ਗਿਆ ਹੈ ਕਿ ਦਸਾਂ ਪਾਤਸ਼ਾਹੀਆਂ ਦੀ ਜੋਤ ਹੈ, ਜੋਤਾਂ ਨਹੀਂ।
ਇਹ ਬੜਾ ਪਿਆਰਾ ਸ਼ਬਦ ਪਾ ਦਿੱਤਾ। ਇਹਦਾ ਮਤਲਬ ਇਹ ਸੀ, ਕਾਇਆ ਪਲਟੇਗੀ ਪਰ ਜੋਤ ਉਹੀ ਰਹੇਗੀ ਜਿਹੜੀ ਗੁਰੂ ਨਾਨਕ ਸਾਹਿਬ ਦੇ ਅੰਦਰ ਹੈ। ਜਿਵੇਂ ਇਹ ਸੱਤਾ ਬਲਵੰਡ ਜੀ ਨੇ ਲਿਖਿਆ, ਨਾਨਕ ਕਾਇਆ ਪਲਟ ਕਰ ਮਲ ਤਖਤ ਬੈਠਾ ਸਹਿ ਡਾਲੀ। ਸੈਂਕੜੇ ਟਾਹਣੀਆਂ ਵਾਲਾ ਜਿਹੜਾ ਰੁੱਖ ਹੈ, ਗੁਰੂ ਨਾਨਕ ਸਾਹਿਬ ਕਾਇਆ ਪਲਟ ਕੇ ਗੁਰੂ ਅੰਗਦ ਦੇਵ ਦੇ ਰੂਪ ਵਿੱਚ ਉਸ ਤਖਤ ਤੇ ਬੈਠ ਗਏ। ਜਿਵੇਂ ਅਸੀਂ ਗੁਰੂ ਹਰਗੋਬਿੰਦ ਸਾਹਿਬ ਬਾਰੇ ਪੜ੍ਹਨੇ ਆ, ਭਾਈ ਗੁਰਦਾਸ ਸਾਹਿਬ ਜੀ ਦਾ ਕਥਨ ਹੈ, ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਕਾਇਆ ਪਲਟੀ ਹੈ, ਜੋਤ ਉਹੀ ਹੈ ਜਿਹੜੀ ਆਦ ਰੂਪ ਗੁਰੂ ਨਾਨਕ ਸਾਹਿਬ ਅੰਦਰ ਹੈ। ਧਿਆਨ ਨਾਲ ਮੇਰੀ ਇਸ ਬੇਨਤੀ ਨੂੰ ਸੁਣਿਓ ਗੁਰਮੁਖੋ। ਫਿਰ ਅਰਜ਼ ਕਰਾਂਗਾ, ਕਿਉਂਕਿ ਜਿਸ ਦਿਨ ਅਰਦਾਸ ਦੇ ਅਰਥਾਂ ਦੀ ਸਮਝ ਪੈ ਗਈ ਨਾ, ਯਾਦ ਰੱਖਿਓ, ਦੁਨੀਆ 'ਚ ਕਿਸੇ ਧਰਮ ਕੋਲ ਇੰਨਾ ਜ਼ਬਰਦਸਤ ਸਿਧਾਂਤ ਨਹੀਂ ਕਿ ਸਿਰਫ 10 ਮਿੰਟ ਵਿੱਚ, 10 ਮਿੰਟ ਤਾਂ ਜ਼ਿਆਦਾ ਮੈਂ ਕਹਿ ਰਿਹਾ, 5-7 ਮਿੰਟ ਵਿੱਚ ਖਲੋ ਕੇ ਆਪਣੇ ਇਤਿਹਾਸ ਨੂੰ, ਆਪਣੇ ਸ਼ਹੀਦਾਂ ਨੂੰ, ਆਪਣੇ ਮੁਰੀਦਾਂ ਨੂੰ, ਆਪਣੇ ਤਖਤਾਂ ਨੂੰ, ਆਪਣੇ ਗੁਰਦੁਆਰਿਆਂ ਨੂੰ ਚੇਤੇ ਕਰਕੇ ਮੰਗ ਵੀ ਅਕਾਲ ਪੁਰਖ ਅੱਗੇ ਰੱਖ ਜਾਏ। ਯਾਦ ਰੱਖੋ ਸਿੱਖੋ, ਕੱਲੀ ਅਰਦਾਸ ਹੀ ਨਹੀਂ, ਅਰਦਾਸ ਵਿੱਚ ਇੰਨੀ ਵੱਡੀ ਤਾਕਤ ਏ, ਤੁਸੀਂ ਇਕੱਲੇ ਨਹੀਂ ਖਲੋਂਦੇ। ਤੁਹਾਡੀ ਅਰਦਾਸ 10 ਗੁਰੂ ਸਾਹਿਬ ਨੇ, ਚਾਰ ਸਾਹਿਬਜ਼ਾਦੇ ਨੇ, ਪੰਜ ਪਿਆਰੇ ਨੇ, 40 ਮੁਕਤੇ ਨੇ, ਸ਼ਹੀਦ ਨੇ, ਮੁਰੀਦ ਨੇ, ਹਠੀ ਨੇ, ਜਪੀ ਨੇ, ਬੰਦਗੀ ਕਰਨ ਵਾਲੇ ਨੇ। ਸਿੱਖ ਕੱਲਾ ਕਦੀ ਅਰਦਾਸ ਨਹੀਂ ਕਰਦਾ, ਇੰਨੀਆਂ ਸ਼ਕਤੀਆਂ ਦੇ ਨਾਲ ਖਲੋਂਦੀਆਂ ਨੇ, ਇੰਨੀਆਂ ਰਹਿਮਤਾਂ ਸ਼ਬਦ ਵਰਤਾਂ ਮੈਂ। ਹੁਣ ਅਗਲੀ ਬੇਨਤੀ ਹੈ ਕਿ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਅਗਲਾ ਲਫ਼ਜ਼ ਹੈ ਪਾਠ ਦੀਦਾਰ। ਮੈਂ ਬੜੀ ਵਾਰੀ ਇਹਦੀ ਕਥਾ ਕੀਤੀ। ਉੱਥੇ ਦਰਸ਼ਨ ਦੀਦਾਰ ਲਫ਼ਜ਼ ਨਹੀਂ ਲਿਖੇ, ਉੱਥੇ ਸ਼ਬਦ ਲਿਖਿਆ ਪਾਠ ਦੀਦਾਰ। ਮੇਰੇ ਮਨ 'ਚ ਇੱਕ ਦਿਨ ਆਇਆ, ਸਭ ਤੋਂ ਪਹਿਲਾ ਸਟੈਪ ਸਿੱਖੀ ਕਮਾਨ ਦਾ, ਸਭ ਤੋਂ ਪਹਿਲਾ ਅਧਿਆਇ, ਸਭ ਤੋਂ ਪਹਿਲਾ ਚੈਪਟਰ, ਸਭ ਤੋਂ ਪਹਿਲਾ ਸਬਕ, ਜਿੰਨੇ ਸਿੱਖੀ ਕਮਾਣੀ ਹੈ ਨਾ, ਮੇਰੀ ਬੇਨਤੀ ਉਹਨੂੰ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਚਾਹੀਦਾ ਹੈ। ਤਾਂ ਇਹ ਗੱਲ ਵੱਖਰੀ, ਹੁਣ ਜੇ ਕੋਈ ਕਹੇ ਜੀ ਮੈਂ ਤਾਂ ਪੜ੍ਹ ਹੀ ਨਹੀਂ ਸਕਦਾ, ਅਨਪੜ੍ਹ ਹਾਂ, ਉਹਦੇ ਲਈ ਇੱਕ ਹੈ ਤਰੀਕਾ, ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਪਰ ਇੱਥੇ ਸ਼ਬਦ ਸੁਣਿਓ ਧਿਆਨ ਨਾਲ।